ਕੱਲ ਜੀ ਸਾਡੇ ਅੱਗ ਲੱਗੀ ਆ ਇੱਕ ਵਜੇ, ਇੱਕ ਵਜੇ ਦੇ ਲੱਗੀ, ਕਾਫੀ ਸਾਡਾ ਰਕਬਾ ਸੜ ਗਿਆ।
ਚਲੋ ਕੋਈ ਨਹੀਂ, ਚਲੋ ਵਾਹਿਗੁਰੂ, ਤੁਸੀਂ ਵਾਹਿਗੁਰੂ ਦਾ ਨਾਮ ਤੁਸੀਂ ਕਰੋਗਾ।
ਕਾਫੀ ਰਕਬਾ ਸੜਨ ਦੇ ਨਾਲ ਸਾਡੇ ਕੋਲ ਕੋਈ ਵੀ ਨਹੀਂ ਪਹੁੰਚਿਆ। ਰਾਤ ਵੀ ਅਸੀਂ ਸਾਰੀ ਰਾਤ ਬਹਿ ਕੇ ਕੱਟੀ ਆ ਵੀ ਜਦੋਂ ਅੱਗ ਨਿਕਲਦੀ ਸੀ ਅਸੀਂ ਪਾਣੀ ਬੱਚਿਆਂ ਨੂੰ ਲੈ ਕੇ ਤੇ ਅਸੀਂ ਪਾਣੀ ਪਾਉਂਦੇ ਰਹੇ। ਕੋਈ ਵੀ ਅਜੇ ਤੱਕ ਤੇ ਸਰਕਾਰ ਨਹੀਂ ਆਈ ਸਾਡੇ ਕੋਲ,
ਕੋਈ ਨਹੀਂ, ਹੌਸਲਾ ਕਰੋ, ਘਬਰਾਉਣਾ ਨਹੀਂ।
ਹਾਂ।
ਕੋਈ ਵੀ ਸਾਡੀ ਅਜੇ ਤੱਕ ਕਿਸੇ ਨੇ ਬਾਂਹ ਨਹੀਂ ਫੜੀ।
ਕਣਕ ਵੀ ਸੜ ਗਈ?
ਕਣਕ ਵੀ ਸੜ ਗਈ ਸਾਡੀ, ਕਿੱਲਾ ਕਿੱਲਾ।
ਅੱਛਾ, ਤੇ ਤੂੜੀ ਜਿਹੜੀ ਪੁਰਾਣੀ ਪਈ ਉਹ ਵੀ ਸੜ ਗਈ?
ਪ- ਪੁਰਾਣੀ ਤੂੜੀ ਵੀ ਸੜ ਗਈ। ਰਾਤ ਅਸੀਂ ਸਾਰੀ ਬਹਿ ਕੇ ਕੱਟੀ, ਅਸੀਂ ਵੀ ਅੱਗ ਬੁਝਾਉਂਦੇ ਰਹੇ ਵੀ ਹੋਰ ਨਾ ਨੁਕਸਾਨ ਕਿਤੇ ਪਾਰ ਹੋ ਜਾਵੇ।
ਘਰਾਂ ਦਾ ਬਚਾਅ ਹੋ ਗਿਆ?
ਹਾਂਜੀ, ਅਸੀਂ ਅੱਜ ਸਵੇਰੇ ਵੀ ਅਸੀਂ ਪਾਣੀ ਲਿਆਣ ਕੇ ਟੈਂਕੀਆਂ ਜਿਹੜੀਆਂ ਦਿੱਤੀਆਂ ਸਰਕਾਰ ਨੇ, ਉਹ ਟੈਂਕੀਆਂ ਨਾਲ ਲਿਆ ਕੇ ਪਾਣੀ ਪਾਉਂਦੇ ਰਹੇ ਸਵੇਰੇ ਵੀ। ਹੋਰ ਵੀ ਆਏ ਟਰੈਕਟਰ ਆਏ ਸੀ, ਉਹਨਾਂ ਨਾਲ ਹਲਾਂ ਨਾਲ ਤੂੜੀ ਅਸੀਂ ਪਿਛਾਂਹ ਖਿੱਚਦੇ ਰਹੇ।
ਇੱਕ ਮੈਂ ਬੇਨਤੀ ਕਰਨਾ ਚਾਹਣਾ ਜਿਵੇਂ।